ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਆਦੇਸ਼ ਜਾਰੀ ਕੀਤਾ ਗਿਆ ਜੀਹਾਂ ਦੱਸਿਆ ਜਾ ਰਿਹਾ ਕਿ ਆਨੰਦ ਮੈਰਿਜ ਐਕਟ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਹੁਕਮ ਦਿੱਤੇ ਗਏ ਦਰਸਾਲਾ 4 ਮਹੀਨਿਆਂ ਦੇ ਅੰਦਰ ਜੋ ਹੈ सुप्रीम कोर्ट कहा गया है? कि हनर रजिस्ट्रेशन करनी होगी दरअसल सूबा सरकार यूटीज नो है चार महीनों नियम बनाने दे आदेश के आदेश दस कि सतारा सूबे सात केंद्र शासित यह आदेश सुप्रीम कोर्ट दता दे गया। दरअसल एक महत्वपूर्ण आदेश दे कि यह कार्रवाई जी सुप्रीम कोर्ट की गई है दरअसल सुप्रीम कोर्ट ने सारे ही राज्य केंद्र शासित प्रदेश जिन्होंने ने तक आनंद मैरिज एक्ट उन्नीस सौ नौ तहत जड़ी है आ, नियम नहीं बनाए हैं ਉਨਾਂ ਨੂੰ 4 ਮਹੀਨਿਆਂ ਦੇ ਅੰਦਰ ਅਜਿਹਾ ਕਰਨ ਦਾ ਨਿਰਦੇਸ਼ ਦਿੱਤਾ ਹੈ ਇੱਕ ਜਨਹਿਤ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਬੈਂਚ ਨੇ ਹੁਕਮ ਦਿੱਤਾ ਕਿ ਜਦੋਂ ਤੱਕ ਜੋ ਇਹ ਨਿਯਮ ਨੋਟੀਫਾਈ ਨਹੀਂ ਹੁੰਦੇ ਸਿੱਖ ਰਸਮ ਆਨੰਦਕਾਰਜੋ ਦਿਨ ਕੀਤੇ ਗਏ ਸਾਰੇ ਵਿਆਹ ਬਿਨਾਂ ਕਿਸੇ ਪੇਤਪਾਪ ਦੇ ਮੌਜੂਦਾ ਕਾਨੂੰਨੀ ਦਾਸਤੀਏ ਕੇ ਢਾਂਚੇ ਦੇ ਅਕੋਰਡਿੰਗ ਅਧੀਨ ਰਜਿਸਟਰ ਕੀਤੇ ਜਾਣੇ ਚਾਹੀਦੇ ਨੇ ਇਹ ਵੀ ਸੁਪਰੀਮ ਕੋਰਟ ਦੇ ਵੱਲੋਂ ਕਿਆ ਗਿਆ ਅ ਦਰਅਸਲ ਇਸ ਕੇਸ ਦੇ ਪਿਛੋਕੜ ਦੀ ਜ਼ਿਕਰ ਗੱਲ ਕੀਤੀ ਜਾਵੇ ਤਾਂ ਇਹ ਰਿਟ ਪਟੀਸ਼ਨ ਜੋ ਹੈ ਅਮਨਜੋਤ ਸਿੰਘ ਚੱਡਾ ਨੇ ਸੰਵਿਧਾਨ ਦੀ ਧਾਰਾ 32 ਦੇ ਤਹਿਤ ਦਾਇਰ ਕੀਤੀ ਸੀ ਜਿਸ ਵਿੱਚ 2012 ਦੇ ਵਿੱਚ ਸੋਧੇ ਗਏ ਆਨੰਦ ਮੈਰੇਜ ਐਕਟ 1909 ਦੀ ਧਾਰਾ 6 ਦੇ ਤਹਿਤ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਨਿਯਮਾਂ ਨੂੰ ਸੂਚਿਤ ਕਰਨ ਦੇ ਲਈ ਨਿਰਦੇਸ਼ਾਂ ਦੀ ਮੰਗ ਕੀਤੀ ਗਈ ਸੀ ਸੋ ਦੱਸਿਆ ਜਾ ਰਿਹਾ ਹੈ ਕਿ 2012 ਦੇ ਜੋ ਹੈ ਇਸ ਸੋਦੇ ਗਏ ਦਾਸੇਕੇ ਸੋਧ ਦੇ ਵਿੱਚ ਜੋ ਹੈ ਧਾਰਾ 6 ਸ਼ਾਮਿਲ ਕੀਤੀ ਗਈ ਸੀ ਜੋ ਕਿ ਰਾਜ ਸਰਕਾਰਾਂ ਨੂੰ आनंद कारज व्याह की रजिस्ट्रेशन नियम बना आदेश दिखती है सो पटिशन करता ने दलील दी कि संसदीय आदेश के बावजूद कई राजा ने लोड़ी नियम लागू अजे भी नहीं कि ने सो जिस न इस कानूनी लाभ तक बराबर पहुंच सीमित हो गई है सो इत दसा जा रहा है की सुप्रीम कोर्ट तक पहुंचने तो पहला जो है पटिशन करता ने जो है इतना दस के उत्तराखंड हाई कोर्ट के सामने एक जनहित पटिशन दायर की थी, जिसने नियम लागू करने का निर्देश दिता इस बाद तो पटिशनकर्ता ने कई होर राजा ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਜਿਹੜਾ ਪ੍ਰਤੀਨਿਧਤਾਵਾ ਪੇਜੀਆਂ ਪਰ ਕਾਨੂੰਨ ਦੇ ਲਗਾਤਾਰ ਲਾਗੂ ਨਾ ਹੋਣ ਤੋਂ ਦੁਖੀ ਹੋ ਕੇ ਉਹਨੇ ਇਹ ਪਟੀਸ਼ਨ ਦਾਇਰ ਕੀਤੀ ਸੀ ਤਾਂ ਹੁਣ ਜਿਸ ਤੇ ਸੁਪਰੀਮ ਕੋਰਟ ਦੇ ਵੱਲੋਂ ਮੁੱਢ ਤੋਂ ਸੁਣਵਾਈ ਕੀਤੀ ਗਈ ਹੈ ਤੇ ਇਥੇ ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੱਡਾ ਆਦੇਸ਼ ਦਿੱਤਾ ਆਨੰਦ ਮੈਰੇਜ ਐਕਟ ਜੋ ਹੈ ਉਸ ਤਹਤ ਰਜਿਸਟ੍ਰੇਸ਼ਨ ਕਰਨ ਦੇ ਹੁਕਮ ਦਿਤਤੇ ਨੇ 4 ਮਹੀਨਿਆਂ ਦੇ ਅੰਦਰ ਕਿਹਾ ਗਿਆ ਹੈ ਕਿ ਇਹ ਰਜਿਸਟ੍ਰੇਸ਼ਨ ਕਰਨੀ ਹੋਵੇਗੀ ਤੇ ਸੂਬਾ ਸਰਕਾਰਾਂ ਤੇ ਯੂਟੀਆਂ ਨੂੰ 4 ਮਹੀਨਿਆਂ ਦੇ ਵਿੱਚ ਜੋ ਹੈ ਨਿਯਮ ਬਣਾਉਣ ਦੇ ਆਦੇਸ਼ ਦਿੱਤੇ ਗਨੇ ਸਾਰ ਸੂਬਿਆਂ ਤੇ ਸੱਤ ਕੇਂਦਰ ਪ੍ਰਸ਼ਾਸਿਤ ਪ੍ਰਦੇਸ਼ਾਂ ਨੂੰ ਦਿੱਤਾ ਗਿਆ ਹੈ ਇਹ ਆਦੇਸ਼ ਸੁਪਰੀਮ ਕੋਰਟ ਦੇ ਵੱਲੋਂ ਤੇ ਹੁਣ ਦੇਖਣਯੋਗ ਹੋਵੇਗਾ ਕਿ ਕਦੋਂ ਤੱਕ ਜੋ ਇਹ ਨਿਯਮਾ ਦੀ ਹੁਣ ਇਸ ਤਰੀਕੇ ਦੇ ਨਾਲ ਪਾਲਣਾ 4 ਮਹੀਨਿਆਂ ਦੇ ਅੰਦਰ ਅੰਦਰ ਕੀਤੀ ਜਾਂਦੀ ਹੈ ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਆਦੇਸ਼ جاری ਕੀਤਾ ਗਿਆ ਜੀਹਾਂ ਦੱਸਿਆ ਜਾ ਰਿਹਾ ਕਿ ਆਨੰਦ ਮੈਰਿਜ ਐਕਟ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਹੁਕਮ ਦਿੱਤੇ ਗਏ ਨੇ ਦਰਅਸਲ 4 ਮਹੀਨਿਆਂ ਦੇ ਅੰਦਰ ਜੋ ਹੈ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਰਜਿਸਟ੍ਰੇਸ਼ਨ ਕਰਨੀ ਹੋਵੇਗੀ ਦਰਅਸਲ ਸੂਬਾ ਸਰਕਾਰਾਂ ਤੇ ਯੂਟੀਜ਼ ਨੂੰ ਜੋ ਹੈ 4 ਮਹੀਨਿਆਂ ਦੇ ਵਿੱਚ ਇਹ ਨਿਯਮ ਬਣਾਉਣ ਦੇ ਆਦੇਸ਼ ਦਿੱਤੇ ਗਏ ਨੇ ਦੱਸਿਆ ਜਾ ਰਿਹਾ ਕਿ 17 ਸੂਬੇ ਪਿਆਤੇ ਸਤ ਕੇਂਦਰ ਸ਼ਾਸਤ ਪ੍ਰਦੇਸ਼ਾਂ ਨੂੰ ਜੋ ਹੈ ਇਹ ਆਦੇਸ਼ ਸੁਪਰੀਮ ਕੋਰਟ ਦੇ ਵੱਲੋਂ ਦਿੱਤਾ ਗਿਆ ਹੈ ਦਰਅਸਲ ਇਹ ਇੱਕ ਮਹਤਵਪੂਰਨ ਆਦੇਸ਼ ਦੇ ਵਿੱਚ ਦੱਸ ਕਿ ਇਹ ਕਾਰਵਾਈ ਜਿਹੜੀ ਹੈ ਸੁਪਰੀਮ ਕੋਰਟ ਦੇ ਵੱਲੋਂ ਕੀਤੀ ਗਈ ਹੈ ਦਰਅਸਲ ਸੁਪਰੀਮ ਕੋਰਟ ਨੇ ਸਾਰੇ ਹੀ ਰਾਜ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਜਿਨ੍ਹਾਂ ਨੇ ਅਜੇ ਤੱਕ ਆਨੰਦ ਮੈਰੇਜ ਐਕਟ 1909 ਦੇ ਤਹਿਤ ਜਿਹੜੀ ਹੈ ਉਹ ਨਿਯਮ ਨਹੀਂ ਬਣਾਏ ਹਨ ਉਹਨਾਂ ਨੂੰ 4 ਮਹੀਨਿਆਂ ਦੇ ਅੰਦਰ ਅਜਿਹਾ ਕਰਨ ਦਾ ਨਿਰਦੇਸ਼ ਦਿੱਤਾ ਹੈ ਇੱਕ ਜਨਹਿਤ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਬੈਂਚ ਨੇ हुकुम ਦਿੱਤਾ ਕਿ ਜਦ ਤੱਕ ਜੋ ਇਹ ਨਿਯਮ ਨੋਟੀਫਾਈ ਨਹੀਂ ਹੁੰਦੇ ਸਿੱਖ ਰਸਮ ਆਨੰਦ ਕਾਰਜ ਜਦੋਂ ਕੀਤੇ ਗਏ ਸਾਰੇ ਵਿਆਹ ਬਿਨਾ ਕਿਸੇ ਪੇਤਪਾਪ ਦੇ ਮੌਜੂਦਾ ਕਾਨੂੰਨੀ ਦਾਸੀਏ ਕਿ ਢਾਂਚੇ ਦੇ ਅਕੋਰਡਿੰਗ ਅਧੀਨ ਰਜਿਸਟਰ ਕੀਤੇ ਜਾਣੇ ਚਾਹੀਦੇ ਨੇ ਇਹ ਵੀ ਸੁਪਰੀਮ ਕੋਰਟ ਦੇ ਵੱਲੋਂ ਕਹਿ ਗਿਆ ਹੈ ਦਰਅਸਲ ਇਸ ਕੇਸ ਦੇ ਪਿਛੋਕੜ ਦੀ ਜ਼ਿਕਰ ਗੱਲ ਕੀਤੀ ਜਾਵੇ ਤਾਂ ਇਹ ਰਿਟ ਪਟੀਸ਼ਨ ਜੋ ਹੈ ਅਮਨਜੋਤ ਸਿੰਘ ਚੱਡਾ ਨੇ ਸੰਵਿਧਾਨ ਦੀ ਧਾਰਾ 32 ਦੇ ਤਹਿਤ ਦਾਇਰ ਕੀਤੀ ਸੀ ਜਿਸ ਵਿੱਚ 2012 ਦੇ ਵਿੱਚ ਸੋਧੇ ਗਏ ਆਨੰਦ ਮੈਰਿਜ ਐਕਟ 1909 ਦੀ ਧਾਰਾ 6 ਦੇ ਤਹਿਤ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਨਿਯਮਾਂ ਨੂੰ ਸੂਚਿਤ ਕਰਨ ਦੇ ਲਈ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਸੀ ਸੋ ਦੱਸਿਆ ਜਾ ਰਿਹਾ ਹੈ ਕਿ 2012 ਦੇ ਜੋ ਹੈ ਇਸ ਸੋਧੇ ਗਏ ਦੱਸੇ ਕੇ ਇਸ ਹੁੱਦ ਦੇ ਵਿੱਚ ਜੋ ਇਹ ਤਾਰਾ 6 ਸ਼ਾਮਿਲ ਕੀਤੀ ਗਈ ਸੀ ਜੋ ਕਿ ਰਾਜ ਸਰਕਾਰਾਂ ਨੂੰ आनंद दी रजिस्ट्रेशन नियम बना आदेश है सो करता ने दलील दी कि संसदीय आदेश दे बावजूद कई ने राज्य नियम लागू अजे भी नहीं इस कानूनी लाभ तक बराबर पहुंच सीमित हो गई है। सो इत दसा जा रहा कि सुप्रीम कोर्ट तक पहुंचने तो है पो करता ने जो है इत ਦਾਸੂਏ ਕੇ ਉਤਰਾਖੰਡ ਹਾਈ ਕੋਰਟ ਦੇ ਸਾਹਮਣੇ ਇੱਕ ਜਨਹਿਤ ਪਟੀਸ਼ਨ ਦਾਇਰ ਕੀਤੀ ਜਿਸ ਨੇ ਰਾਜ ਨੂੰ ਨਿਯਮ ਲਾਗੂ ਕਰਨ ਦਾ ਨਿਰਦੇਸ਼ ਦਿੱਤਾ ਇਸ ਤੋਂ ਬਾਅਦ ਪਟੀਸ਼ਨ ਕਰਤਾ ਨੇ ਕਈ ਹੋਰ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਜੁਆਏ ਪ੍ਰਤੀਨਿਧਤਾਵਾ ਪੇਜੀਆਂ ਪਰ ਕਾਨੂੰਨ ਦੇ ਲਗਾਤਾਰ ਲਾਗੂ ਨਾ ਹੋਣ ਤੋਂ ਦੁਖੀ ਹੋ ਕੇ ਉਹਨੇ ਇਹ ਪਟੀਸ਼ਨ ਦਾਇਰ ਕੀਤੀ ਸੀ ਤਾਂ ਹੁਣ ਜਿਸ ਤੇ ਸੁਪਰੀਮ ਕੋਰਟ ਦੇ ਵੱਲੋਂ ਮੁਰਤੋਂ ਸੁਣਵਾਈ ਕੀਤੀ ਗਈ ਹੈ ਤੇ ਇਥੇ ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੱਡਾ ਆਦੇਸ਼ ਦਿੱਤਾ ਆਨੰਦ ਮੈਰੇਜ ਐਕਟ ਜੋ ਹੈ ਉਸ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਹੁਕਮ ਦਿਤਤੇ ਨੇ 4 ਮਹੀਨਿਆਂ ਦੇ ਅੰਦਰ ਕਿਹਾ ਗਿਆ ਹੈ ਕਿ ਇਹ ਰਜਿਸਟ੍ਰੇਸ਼ਨ ਕਰਨੀ ਹੋਵੇਗੀ ਤੇ ਸੂਬਾ ਸਰਕਾਰਾਂ ਤੇ ਯੂਟੀਆਂ ਨੂੰ 4 ਮਹੀਨਿਆਂ ਦੇ ਵਿੱਚ ਜੋ ਹੈ ਨਿਯਮ ਬਣਾਉਣ ਦੇ ਆਦੇਸ਼ ਦਿੱਤੇ ਗਏ ਨੇ ਸਾਰਾ ਸੂਬਿਆਂ ਤੇ ਸੱਤ ਕੇਂਦਰ ਪ੍ਰਸ਼ਾਸਤ ਪ੍ਰਦੇਸ਼ਾਂ ਨੂੰ ਦਿੱਤਾ ਗਿਆ ਹੈ ਇਹ ਆਦੇਸ਼ ਸੁਪਰੀਮ ਕੋਰਟ ਦੇ ਵੱਲੋਂ ਤੇ ਹੁਣ ਦੇਖਣਯੋਗ ਹੋਵੇਗਾ ਕਿ ਕਦੋਂ ਤੱਕ ਹੋਏ ਇਹ ਨਿਯਮਾਂ ਦੀ ਹੁਣ ਇਸ ਤਰੀਕੇ ਦੇ ਨਾਲ ਪਾਲਣਾ 4 ਮਹੀਨਿਆਂ ਦੇ ਅੰਦਰ ਅੰਦਰ ਕੀਤੀ ਜਾਂਦੀ ਹੈ